ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸੇਕਦੇ ਪਏ ਆ ਅੱਗ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ ਤੇ ਸਵੇਰੇ ਸਵੇਰੇ ਦਾ ਵੇਲਾ ਆ ਇਹ, ਤੇ ਅੱਗ ਸੇਕਦੇ ਪਏ ਆ ਮੰਮੀ ਹੁਣੀ, ਤੇ ਚਾਹ ਦੇ ਗਲਾਸ ਲਾਗੇ ਰੱਖੇ ਹੋਏ ਆ। ਤੇ
ਗੁਰਦੁਆਰਿਓਂ ਆਏ ਆ ਪ੍ਰਭਾਤ ਫੇਰੀ ਤੋਂ, ਮੱਥਾ ਟੇਕ ਕੇ ਵਾਹਿਗੁਰੂ ਦਾ ਨਾਂ ਲੈ ਕੇ।
ਹਾਂਜੀ।
ਤੇ ਆਉਂਦਿਆਂ ਲੱਗੀ ਠੰਡ, ਮੈਂ ਕਿਹਾ ਅੱਗ ਬਾਲ ਕੇ ਸੇਕਦੇ ਆ, ਨਾਲੇ ਚਾਹ ਪੀਂਦੇ ਆ ਤੇ ਨਾਲੇ ਅੱਗ ਸੇਕਦੇ ਆ ਆਪਣੀ ਨੂੰਹ ਦੇ ਨਾਲ ਤੇ ਪੁੱਤ ਨਾਲ।
ਬਹੁਤ ਵਧੀਆ ਬਾਬੇ ਕੀ ਗੁਰਦੁਆਰੇ ਮੱਥਾ ਟੇਕ ਕੇ ਆਪਾਂ ਆਏ ਆ।
ਬਹੁਤ ਵਧੀਆ,
ਵਧੀਆ ਭਾਜੀ,
ਬਹੁਤ ਵਧੀਆ, ਬਹੁਤ
ਬਹੁਤ
ਬਹੁਤ ਵਧੀਆ।
ਵਧੀਆ ਹੈ, ਬਹੁਤ ਵਧੀਆ ਹੈ,
ਪ੍ਰੋਗਰਾਮ ਵਧੀਆ ਹੋਇਆ। ਹਾਲੇ ਅੱਠ ਦਿਨ ਚੱਲ, ਛੇ ਦਿਨ ਚੱਲਣਾ ਹੀ ਚੱਲਣਾ, ਛੇ ਤਰੀਕ ਤੱਕ ਨਗਰ ਕੀਰਤਨ
ਹਾਂਜੀ।
ਬਹੁਤ ਵਧੀਆ।
ਆ ਇਹਦਾ ਬਾਬਾ ਜੀ ਦਾ, ਟਿੱਬਾ ਸਾਹਿਬ ਗੁਰਦੁਆਰੇ ਦਾ।
ਹੁਣ ਤਾਂ ਤੇ ਲੱਗਿਆ ਨਾ।
ਹਾਂਜੀ, ਲੰਗਰ ਪਾਣੀ ਛਕਿਆ ਭਾਜੀ ਪ੍ਰਭਾਤ ਫੇਰੀ ਚ?
ਲੰਗਰ ਪਾਣੀ ਬਹੁਤ ਛਕਿਆ, ਲੰਗਰ ਪਾਣੀ
ਲੰਗਰ ਪਾਣੀ ਵਾਧੂ।
ਅੱਛਾ, ਬਹੁਤ ਸੇਵਾ ਕਰਦੇ ਹੈ ਨਾ ਸੰਗਤ, ਬਹੁਤ ਬਹੁਤ ਵਧੀਆ ਲੱਗਦਾ ਹੈ ਨਾ ਪਰਮਾਤਮਾ ਦੀ।
ਵਧੀਆ ਹੋਇਆ, ਲੰਗਰ ਪਾਣੀ ਬਹੁਤ ਸੇਵਾ ਕਰਦੀ ਆ।
ਬਾਬਾ ਜੀ ਕਹਿੰਦੇ ਨਾਗਾ ਨਹੀਂ ਪਾਉਣਾ, ਜ਼ਰੂਰ ਆਉਣਾ ਆ, ਸੇਵਾ ਕਰਨੀ ਆ, ਫੁੱਲਾਂ ਦੀ ਸੇਵਾ ਕਰਨੀ ਆ, ਜਾਣਾ ਫੁੱਲ ਸਾਫ਼ ਕਰਨੇ ਆ।
ਚਲੋ ਸ਼ਹੀਦੀ ਪੁਰਬ ਨਿਕਲਿਆ, ਹੁਣ ਗੁਰਪੁਰਬ ਆ ਰਿਹਾ ਗੁਰੂ ਗੋਬਿੰਦ ਸਿੰਘ ਜੀ ਦਾ। ਬਾਬਾ ਜੀ ਕਹਿੰਦੇ ਸੀਗੇ?
ਆਹੋ, ਉਹਨਾਂ ਨੇ ਕਿਹਾ
ਹਾਂਜੀ।
ਕਹਿੰਦੇ ਕਿਤੇ ਵੀ ਅੱਜ ਕਹਿੰਦੇ
ਅੱਜ। ਉਹ ਕਹਿੰਦੇ ਫੁੱਲ ਭੋਰਨੇ
ਅੱਛਾ ਅੱਛਾ।
ਕੱਲ੍ਹ ਪੱਪੋ ਨਿਆ ਰਹੂ।
ਆ ਨਗਰ ਕੀਰਤਨ ਉੱਪਰ ਜਿਹੜੀ ਪਾਲਕੀ ਦੇ ਉੱਤੇ ਸੁੱਟਣੇ ਆ ਨਾ ਫਿਰ ਖਲਾ।
ਅੱਛਾ, ਹਾਂ, ਅਨਾਉਂਸਮੈਂਟ ਕੀਤੀ ਹੋਣੀ ਨਾ ਕਿ ਸਾਰੀ ਸੰਗਤ ਆਇਓ ਹਨਾ।
ਹਾਂ, ਸਾਰੀ ਸੰਗਤ
ਹਾਂਜੀ ਹਾਂਜੀ।
ਹੂੰ, ਬਿਲਕੁਲ।
ਕਹਿੰਦਾ ਆਇਓ। ਮੈਂ ਕਿਹਾ ਜੀ ਆਵਾਂਗੇ, ਜ਼ਰੂਰ ਆਵਾਂਗੇ, ਹੱਥੀਂ ਬੰਧੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਡੇਰਾ ਗੁਰਦੁਆਰਾ ਹੈਗਾ ਦਰਬਾਰ ਸਾਹਿਬ, ਬਹੁਤ ਵਧੀਆ, ਟਿੱਬਾ ਸਾਹਿਬ ਜੀ ਮਸ਼ਹੂਰ ਆ ਬਹੁਤ।
ਹਾਂਜੀ।
ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਮੁੰਡਾ।
ਮੰਮੀ, ਐਤਕੀ ਠੰਡ ਤਾਂ ਜਾਣ ਦਾ ਨਾਮ ਹੀ ਨਹੀਂ ਲੈ ਰਹੀ ਹੈ ਨਾ, ਅੱਜ ਫਿਰ ਸੂਰਜ ਨਹੀਂ ਨਿਕਲਣਾ ਮੈਨੂੰ ਲੱਗਦਾ ਹਨਾ।
ਹਮ, ਠੰਡ ਜ਼ਿਆਦਾ ਆ, ਮੈਂ ਕਿਹਾ ਚੱਲ ਅੱਗ ਬਾਲ ਕੇ ਸੇਕਦੇ ਆ, ਨਾਲੇ ਚਾਹ ਪੀਂਦੇ ਆ।
ਹੂੰ। ਕਿੰਨੀ ਧੁੰਦ ਜਿਹੀ ਪਈ ਆ, ਜਿੱਦਾਂ ਨਾ ਗਹਿਰ ਜਿਹੀ ਬੱਦਲ ਜਿਹੇ ਹੋਏ ਵਾ।
ਹਮ, ਬੱਦਲ ਇਹ ਪਤਾ ਨਹੀਂ ਬੱਦਲ ਆਉਂਦਾ।
ਮੰਮੀ, ਆਪਣਾ ਉਹ ਫੁੱਲ ਲਿਆ ਕੇ ਲਗਾਉਣੇ ਬਾਹਰ ਕਿਆਰੀਆਂ 'ਚ ਹਨਾ, ਕਿਆਰੀਆਂ ਬਹੁਤ ਸੁੰਨੀਆਂ ਪਈਆਂ ਆ ਨਾ।
ਆਹੋ, ਇਹਨੇ ਕਰ ਛਿੱਲ ਦਿੱਤੀਆਂ ਸਾਰੀਆਂ ਹੀ, ਮਿਰਚਾਂ ਦੇ ਬੂਟੇ ਵੀ ਪੱਟ ਦਿੱਤੇ ਆ, ਹੁਣ ਲੈ ਆ ਕੇ ਲਾਉਣੇ ਆ।
ਨਹੀਂ, ਉਹ ਫਿਰ ਲੋਕੀ ਤੋੜ ਤੋੜ ਕੇ ਲਈ ਜਾਂਦੇ ਸੀ ਨਾ।
ਹਮ, ਤੇ
ਚਲੋ ਖੜਦਾ ਕੋਈ ਲੋੜ ਲਈ ਆ, ਪਰ ਫਿਰ ਜਿੱਦਾਂ ਕਿਆਰੀਆਂ 'ਚ ਫੁੱਲ ਸੋਹਣੇ ਲੱਗਦੇ ਆ ਨਾ।
ਫੁੱਲ ਲਾਉਣੇ, ਉਹ ਬਣਦੇ ਆ, ਦਿੱਤਾ ਆ ਸਟੈਂਡ ਬਣਾਉਣੇ, ਉਹ ਲਾਉਣੇ ਆ ਕਿਆਰੀਆਂ 'ਚ।
ਹਾਂਜੀ।
ਤੇ ਜੰਗਲੀ ਆ ਦਿੱਤੇ ਆ, ਜੰਗਲੇ ਬਣਨੇ ਅਜੇ ਬਣੇ ਨਹੀਂ।
ਅੱਛਾ, ਉਹ ਪ੍ਰਿਆਂਸ਼ੂ ਨੇ ਦਿੱਤਾ ਸੀ ਹੈ ਨਾ ਬਣਨਾ। ਠੀਕ ਠੀਕ, ਹਾਂਜੀ ਹਾਂਜੀ।
ਹਮ,
ਹੋਰ ਭਾਜੀ, ਤੁਸੀਂ ਕਿੱਦਾਂ ਜਾਣਾ ਅੱਜ ਕਿਤੇ ਪਿੰਡ ਜਾਣਾ?
ਠੀਕ ਹੈ ਦਾ ਅੱਧਾ।
ਅੱਛਾ।
ਹਾਂਜੀ।
ਹਾਂ, ਜਾਣਾ ਕਿੱਥੇ, ਗੁਰਦੁਆਰੇ ਜਾਣਾ ਜਾਂ?
ਉਹ ਸਾਨ ਮਜ਼ਾ।
ਉੱਥੇ ਆਰਮੀ ਵਾਲੀ ਜਗ੍ਹਾ ਚੱਲਾ,
ਅੱਛਾ।
ਹਾਂਜੀ।
ਸ਼ਾਹ ਨੂਰ ਮਹਿਲ ਚੱਲਾ ਆ।
ਠੀਕ ਆ।
ਬਾਬਿਆਂ ਦੀ ਸੇਵਾ ਤੇ।
ਬਾਬੇ ਜੀ ਦੇ ਬਾਰੇ।
ਚਲੋ ਬਹੁਤ ਵਧੀਆ ਭਾਜੀ। ਹਾਂਜੀ। ਖਿਆਲ ਰੱਖਿਆ ਕਰੋ ਠੰਡ ਦੇ ਵਿੱਚ ਨਾ ਆਪਣੇ ਆਪ ਨੂੰ ਪੂਰਾ ਕਵਰ ਕਰਕੇ, ਕਿਉਂਕਿ ਠੰਡ ਬਹੁਤ ਜ਼ਿਆਦਾ ਆ ਤਾਂ ਇੱਕਦਮ ਹੀ ਤਾਂ ਹਵਾ ਲੱਗਦੀ ਹੈ ਨਾ ਠੰਡੀ ਹਵਾ।
ਹੋਰ ਨਹੀਂ ਜੀ, ਠੰਡ ਦਾ ਲੱਗ ਜਾਂਦਾ ਆ, ਬਹਿ ਜਾ ਹੋਈ
ਚਲੋ ਅੱਜ ਤੋਂ ਸ਼ੁਰੂਆਤ ਹੋ ਗਈ ਆ ਸਿਆਲ ਦੀ ਜਿਹੜੀ ਆ ਅੱਗ ਸੇਕਣ ਵਾਲੀ।
ਆਹੋ, ਅੱਜ ਤੋਂ ਆਹੋ, ਉਹ ਰੋਜ਼ ਧੂੰਆਂ ਹੀ ਲਾਉਣਾ।
ਹਾਂਜੀ। ਸ਼ਾਮ ਨੂੰ ਬੈਠ ਕੇ ਮੂੰਗਫਲੀ ਖਾਣੀ ਆ ਤੇ ਗੱਲਾਂ ਬਾਤਾਂ ਮਾਰਨੀਆਂ ਆ।
ਆਹ
ਹਮ, ਹਾਂਜੀ।
ਤਾਂ ਹੋਰ ਉਹ ਵੀ ਜ਼ਰੂਰੀ ਖਾਣ ਵਾਲੀ ਚੀਜ਼ ਵਾ, ਠੰਡ ਵਾ, ਠੰਡ 'ਚ ਗਰਮੈਸ਼ ਪੈਦਾ ਕਰਦੀ ਆ, ਵਧੀਆ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਦਰਦਾਂ ਦੁਰਦਾਂ ਦਾ ਵੀ ਚੰਗੀ ਆ ਮੂੰਗਫਲੀ ਖਾਣੀ, ਤੇ ਤਾਕਤ ਪਾਉਂਦੀ ਆ।
ਹਾਂਜੀ, ਬਿਲਕੁਲ। ਹਾਂਜੀ। ਮੇਰਾ ਤਾਂ ਦਿਲ ਕਰਦਾ ਮੰਮੀ ਪਿੰਨੀਆਂ ਇੱਕ ਵਾਰੀ ਹੋਰ ਪਾ ਲਈਏ ਹਨਾ, ਥੋੜ੍ਹੀਆਂ ਹੀ ਰਹਿ ਗਈਆਂ, ਉਹ ਦੋ ਚਾਰ ਹੀ ਰਹਿ ਗਈਆਂ ਆ।
ਬਣਾ ਲਈ, ਹੋਰ ਬਣਾ ਲਾ, ਬਣਾ ਲਈ ਪਿੰਨੀਆਂ ਬਣਾ ਲਈਆਂ, ਪਿੰਨੀਆਂ ਦਾ ਅੱਗੇ ਖਾਣ ਦਾ ਮਜ਼ਾ ਹੀ
ਪਲ
ਤੇ ਹਨਾ, ਠੀਕ ਆ ਭਾਜੀ, ਹਨਾ।
ਹੁੰਦਾ ਆ।
ਪਲ ਪਲ।
ਹਾਂ।
ਅੱਜ ਜਾਂ ਕੱਲ੍ਹ ਜਦੋਂ ਵੀ ਹੋਇਆ ਸਮਾਨ ਲਿਆ ਕੇ ਤਾਂ ਫਿਰ।
ਟਾਈਮ ਕੱਢ ਕੇ ਪਾ ਲਾ ਜਿਹੜਾ ਹੁਣ ਟਾਈਮ ਆ, ਕਾਗਜ਼ ਪੱਤਰ ਆਪਣੇ ਬਣਾ ਲਾ ਜਿਹੜੇ ਤੇਰੇ ਬਣਦੇ ਆ, ਤੇ ਇੱਧਰ ਹੀ ਅਜੇ ਟਾਈਮ ਲੱਗੀ ਜਾਂਦਾ ਆ।
ਹਾਂਜੀ ਹਾਂਜੀ, ਆਹੋ ਜਾਣਾ ਸੁਵਿਧਾ ਕੇਂਦਰ ਅਤੇ ਮੈਂ ਅਪਲਾਈ ਕਰਕੇ ਆਉਣਾ ਆਪਣਾ ਆਧਾਰ ਕਾਰਡ ਵਗੈਰਾ ਸਾਰਾ ਅਪਡੇਟ ਕਰਵਾਉਣ ਵਾਲਾ ਆ।
ਹੂੰ। ਆਹੋ।
ਅਤੇ ਵੈਸੇ ਕਰਵਾ ਲੈਣਾ ਚਾਹੀਦਾ ਜਿਨ੍ਹਾਂ ਦੇ ਆਧਾਰ ਕਾਰਡ ਨੂੰ ਦਸ ਸਾਲ। ਕੱਲ੍ਹ ਮੈਂ ਪਤਾ ਕਰਦੀ ਸੀਗੀ, ਮੈਂ ਕਿਹਾ ਕਦੋਂ ਤੱਕ ਆਧਾਰ ਕਾਰਡ ਜਿਹੜਾ ਉਹ ਅਪਡੇਟ ਹੋਣਾ ਚਾਹੀਦਾ ਆ।
ਅੱਛਾ। ਹਾਂ ਹਾਂ।
ਉਹ ਕਹਿੰਦੇ ਦਸ ਸਾਲ ਜਿਨ੍ਹਾਂ ਦੇ ਹੋ ਗਏ ਆ ਨਾ, ਕਮ ਸੇ ਕਮ ਉਹਨਾਂ ਨੂੰ ਤਾਂ ਅਪਡੇਟ ਕਰਵਾਉਣਾ ਹੀ ਚਾਹੀਦਾ ਆ। ਅਤੇ ਹਾਂਜੀ, ਹੁਣ ਕਈਆਂ ਨੇ ਉੱਨੀ 'ਚ ਕਰਵਾਇਆ, ਜਿੱਦਾਂ ਵੀਹ 'ਚ ਕਰਵਾਇਆ ਨਾ, ਉਹਨਾਂ ਨੂੰ ਨਹੀਂ ਇੰਨੀ ਜ਼ਰੂਰਤ ਹੈਗੀ ਅਪਡੇਟ ਕਰਵਾਉਣ ਦੀ।
ਅੱਛਾ, ਸਾਡੇ ਹੋ ਗਏ ਵਾ, ਆਪਾਂ ਤਾਂ ਕਰਾ ਲਏ ਸੀ। ਹਾਂ ਹਾਂ। ਨਹੀਂ, ਸਾਨੂੰ ਨਹੀਂ ਹੈਗੀ ਲੋੜ, ਸਾਡੇ ਹੋਏ ਓ ਆ।
ਅਤੇ ਇਹ ਤਾਂ ਤੁਹਾਡੇ ਸਾਰਿਆਂ ਲਈ ਜਾਣਕਾਰੀ ਵੀ ਆ ਕਿ ਆਧਾਰ ਕਾਰਡ ਜਿਨ੍ਹਾਂ ਦੇ ਅਪਡੇਟ ਨਹੀਂ ਹੋਏ, ਉਹ ਅਪਡੇਟ ਕਰਵਾ ਲਓ।
ਹੂੰ।
ਅਤੇ ਵਧੀਆ ਆ, ਜਿੱਦਾਂ ਕਹਿ ਰਹੀ ਆ ਸਰਕਾਰ, ਉਸ ਤਰ੍ਹਾਂ ਸਾਨੂੰ ਫੋਲੋ ਕਰ ਲੈਣਾ ਚਾਹੀਦਾ ਹੈ ਨਾ, ਕਿ ਸਾਡੇ ਆਉਣ ਵਾਲੇ ਸਮੇਂ ਲਈ ਉਹ ਗੱਲਾਂ ਸਹੀ ਹੁੰਦੀਆਂ ਆ।
ਆਹੋ। ਇਹ ਆ ਫੇਰ ਗਈ ਆ ਗੁਆਂਢਣ, ਨੱਠੀ ਜਾਂਦੀ ਹੈ, ਬੱਦਲਾਂ ਦੀ ਗਈ ਹੈ ਨੱਠੀ, ਦਵਾ ਦਾ ਬੜੀ ਤੋਰ ਚੱਲਦਾ ਬੜੀ।
<laughs> <laughs> ਹਾਂਜੀ, ਚਲੋ ਪਰਮਾਤਮਾ ਵਧੀਆ ਰੱਖੇ ਹਰ ਇੱਕ ਨੂੰ, ਤੰਦਰੁਸਤ ਰੱਖੇ, ਹੈ ਨਾ।
ਹਾਂਜੀ। ਹਾਂ, ਗਈ ਆ।
ਹਾਂਜੀ।
ਹਾਂਜੀ। ਹੋਰ ਫਿਰ ਠੀਕ ਆ ਫਿਰ, ਹੈ ਨਾ? ਬਾਕੀ ਠਹਿ ਠਹਿਰ ਕੇ ਮੈਂ ਤੁਹਾਡੇ ਨਾਲ ਥੋੜ੍ਹੀ ਹੋਰ ਗੱਲਬਾਤ ਕਰਾਂਗੀ।
ਆਹੋ।
ਮੈਂ ਵੀ ਚਾਹ ਲੈ ਆਵਾਂ ਇੱਥੇ।
ਆ ਮੈਂ ਕਿਹਾ ਬਾਗੇ ਨੇ ਚਲੇ ਜਾਣਾ ਆ, ਚੱਲ ਤੂੰ ਇਹ ਕੰਮ ਸ਼ੁਰੂ ਕਰ ਲੈ, ਇੱਥੇ ਬਣਾ ਲਾ।
<laughs>
ਇਹ ਕਾਬੂ ਨਹੀਂ ਆਉਂਦਾ ਸਾਰਾ ਦਿਨ ਫਿਰ ਸਾਡੇ ਸ਼ੇਰ।
ਹਮ,
ਇਹ ਮੇਰਾ ਪੁੱਤ ਸ਼ੇਰ ਆ। ਬਾਬਾ ਹੀ ਕਹਿੰਦਾ ਸੀ ਅੱਜ ਕੋਲ ਖੜਾ ਤੇਰੇ ਕੰਨਾਂ ਦੀ ਗੱਲ ਕਰਦਾ ਸੀ ਕੋਈ।
ਬਾਬੇ ਨੇ ਪੰਜਾਹ ਵੀ ਦਿੱਤੇ ਆ।
ਤੈਨੂੰ?
ਮੈਂ ਬਾਬੇ ਨੇ
ਅੱਛਾ।
ਤੁਸੀਂ ਦਿੱਤੇ ਸੇਵਾ ਪਾਈ ਹੈ ਨਾ, ਚਲੋ ਬਹੁਤ ਬਹੁਤ ਵਧੀਆ ਭਾਜੀ।
ਲੈ ਬਈ, ਮੈਂ ਕਮਾਲ ਕਰਤੀ ਤੂੰ ਤਾਂ।
ਹਾਂਜੀ, ਬਹੁਤ ਵਧੀਆ ਆ, ਆਪਣੀ ਕਮਾਈ ਦੇ ਵਿੱਚੋਂ ਥੋੜ੍ਹਾ ਹਿੱਸਾ ਦੇਣਾ ਚਾਹੀਦਾ ਆ।
ਹੈਂ? ਅੱਜ ਤੇਰੇ ਤੇ ਮੈਂ ਅਰਦਾਸ ਕਰਾਈ ਨਾ, ਮੈਂ ਪੈਸੇ ਉੱਦਾਂ ਚੜਾ ਤੇ ਮੈਂ ਨਾਂ ਨਹੀਂ ਲਿਆ, ਤੇ ਮੈਨੂੰ ਬੜਾ ਸੋਹਣਾ ਨਾਂ ਲਿਆ, ਕਹਿੰਦੇ ਬਖਸ਼ੀ ਰਾਮ ਦੇ ਪਰ।
ਹਾਏ, ਫਿਰ ਤਾਂ ਕਿੰਨਾ ਹੈ ਨਾ ਬਾਬੇ ਨੂੰ ਪਤਾ ਆ ਨਾ, ਬਹੁਤ ਨਾਈਸ ਆ ਨਾ ਟਿੱਬਾ ਸਾਹਿਬ ਗੁਰਦੁਆਰੇ ਦੇ ਆਪਣੇ ਬਾਬਾ ਬਲਵੀਰ ਸਿੰਘ ਜੀ।
ਮੈਂ ਕਿਹਾ ਲੈ ਬਾਬੇ ਨੂੰ ਚੇ ਬਾਬੇ ਨੂੰ ਚੇਤਾ ਆਇਆ ਬਖਸ਼ੀ ਰਾਮ ਦਾ, ਮੈਂ ਕਿਹਾ ਦੇਖ ਲਾ। ਤੇ ਮੈਂ ਹਾਂ ਉਹ ਉੱਥੇ ਕਰਾਈ ਜਾ ਕੇ, ਮਗਰ ਜਾ ਕੇ ਨਾ ਸੇ ਕਰਾਈ ਅਰਦਾਸ, ਮੈਂ ਦੱਸਿਆ ਨਹੀਂ, ਮੈਂ ਮੱਥਾ ਟੇਕ ਦਿੱਤਾ।
ਬਹੁਤ ਵਧੀਆ। ਹਮ ਹਮ, ਅੱਛਾ ਅੱਛਾ ਅੱਛਾ
ਤੇ
ਪਿੰਨੀਆਂ ਪਾਉਂਦੀਆਂ
ਅੱਛਾ।
ਬੜਾ ਬਾਬੇ ਨੂੰ ਪਛਾਣ ਲਿਆ, ਕਹਿੰਦਾ ਬਖਸ਼ੀ ਰਾਮ ਦੇ ਘਰ ਪਰਿਵਾਰ।
ਹੈਂ ਮੰਮੀ,
ਹਾਂ
ਹਾਂ,
ਪਿੰਨੀਆਂ ਪਾਉਂਦੀਆਂ
ਆਹ ਪਾਵਾਂ
ਬਾਬਾ ਜੀ ਨੂੰ ਪਤਾ ਆ।
ਪੰਜ ਸੌ ਮੈਂ ਪਾ ਪੰਜ ਸੌ ਰੁਪਇਆ ਪਿੰਨੀਆਂ ਨੂੰ
ਪਾਉਣੀ ਆ ਪਾ ਲਈ।
ਨਹੀਂ ਨਹੀਂ ਭਾਜੀ, ਨਹੀਂ, ਅਸੀਂ ਬਣਾ ਲੈਣੀ ਆ, ਅੱਧਾ ਸਮਾਨ ਪਿਆ ਆ ਪਿਛਲੀਆਂ ਪਿੰਨੀਆਂ ਦਾ।
ਨਹੀਂ ਪਾਣਾ।
ਹਾਂਜੀ, ਉਹਦੇ ਵਿੱਚ ਫਿਰ ਕਮਰ ਕਾਸੇ ਅਲਸੀ ਵਗੈਰਾ ਹੀ ਆ ਲਿਆਉਣੇ ਵਾਲੀ।
ਨਾ ਨਾ, ਪੈਸੇ ਕਾਹਨੂੰ ਘੇ ਹੈਗਾ ਸਾਡੇ, ਘੇ ਪਿਆ ਆ, ਸਾਰਾ ਕੁਝ ਹੈਗਾ।
ਬਾਕੀ ਸਾਰਾ ਕੁਛ ਹੈਗਾ ਆ, ਘਿਓ ਵੀ ਹੈਗਾ, ਸਾਰਾ ਕੁਛ ਹੈਗਾ। ਦੋ ਚਾਰ ਚੀਜ਼ਾਂ ਹੀ ਆ ਜਿਹੜੀਆਂ ਲੈ ਕੇ ਆਉਣ ਵਾਲੀਆਂ ਆ।
ਅਖਰੋਟ ਵੀ ਪਏ, ਮੈਂ ਦੇਖੇ ਸੀ ਲਿਫਾਫੇ 'ਚ।
ਅਖਰੋਟ, ਬਦਾਮ, ਕਾਜੂ ਲਿਆਉਣ ਵਾਲੇ ਆ ਅਤੇ ਫੁੱਲ ਮਖਾਣੇ ਵੀ ਪਏ ਆ।
ਹਾਂ। ਹੂੰ। ਆਹੋ ਵੀ ਪਏ ਆ, ਮੈਂ ਦੇਖੇ ਸੀ, ਮੈਂ ਕਿਹਾ ਇਹ ਲਿਫਾਫਾ ਪਿਆ ਆ।
ਹਾਂਜੀ, ਇਹ ਚੀਜ਼ਾਂ ਹੈਗੀਆਂ ਆ ਤਾਂ। ਮੇਰੇ ਖਿਆਲ ਵੇਸਣ ਆ ਲਿਆਉਣ ਵਾਲਾ, ਥੋੜ੍ਹਾ ਵੇਸਣ ਹੋ ਜਾਣਾ ਆ, ਅਲਸੀ ਅਲਸੀ ਹੋ ਜਾਣੀ ਆ ਅਤੇ ਕਮਰ ਕਾਸਾ ਅਤੇ ਚਾਰੇ ਗੂੰਦਾਂ ਆ, ਬਸ ਇਹੀ ਆ।
ਆਹੋ, ਥੋੜ੍ਹੀ ਮੂੰਗੀ ਪਾ ਲਈ ਵਿੱਚ, ਮੂੰਗੀ ਪਾ ਲਈ ਵਿੱਚ, ਭੁਰਭੁਰੀ ਭੁਰਭੁਰੀ ਬਣਦੀ ਮੂੰਗੀ ਨਾਲ, ਵਧੀਆ ਪਿੰਨੀਆਂ ਬਣਦੀਆਂ।
ਹਾਂਜੀ। ਮੂੰਗੀ, ਅੱਛਾ, ਫਿਰ ਉਹ ਹਰੀ ਮੂੰਗੀ ਦਾ ਸਾਬਤ ਲੈ ਕੇ ਨਾ ਆਪ ਹੀ ਪੀਸ ਲਾਂਗੇ।
ਹੂੰ। ਆਹੋ, ਅੱਧਾ ਕਿ ਆਹੋ, ਉਹ ਸਵਾਦ ਬਣਦੀ ਫਿਰ ਕਹਿੰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਜੀ, ਸਿਆਲ ਆ, ਪਿੰਨੀਆਂ ਖਾਓ ਜਾਂ ਬਣਾਓ ਤੇ ਐਸ਼ਾਂ ਕਰੋ।
ਅੱਗ ਬੁਝ ਗਈ।
ਸਿਆਲ ਆ, ਬਿਸਤਰਿਆਂ 'ਚ ਵੜੋ ਲੁਕੋ।
ਸਹੀ ਗੱਲ ਆ, ਬੱਚਿਆਂ ਦਾ ਤਾਂ ਖਾਸ ਆ।
ਠੰਡ ਠੰਡ ਤੋਂ ਬਚੋ, ਠੰਡ ਬੱਚਿਆਂ ਨੂੰ ਵੀ ਬਚਾਵੋ, ਆਪ ਵੀ ਬਚੋ ਠੰਡ ਤੋਂ।
ਮੈਂ ਕੱਲ੍ਹ ਦੇਖੇ ਆ, ਕੱਲ੍ਹ ਛੱਤ ਦੇ ਉੱਤੇ ਨਾ, ਹਾਂਜੀ, ਛੱਤ ਉੱਤੇ ਨਾ ਕੁਛ ਬੱਚੇ ਲੱਗੇ ਉਹ ਪਤੰਗ ਉਡਾਉਣ, ਤਾਂ ਮੈਂ ਦੇਖਦੀ ਸੀ, ਮੈਂ ਕਿਹਾ ਦੇਖ ਲਓ ਵੀ ਬੱਚਿਆਂ ਦੇ ਨਾ, ਚਲੋ ਇਹ ਟਾਈਮ ਵੀ ਆ ਉਹਨਾਂ ਦਾ, ਕਿਉਂਕਿ ਜਦੋਂ ਫਿਰ ਵੱਡੇ ਹੋ ਜਾਂਦੇ ਆ ਫਿਰ ਕੌਣ ਹੱਥ ਲਾਉਂਦਾ ਇਹਨਾਂ ਚੀਜ਼ਾਂ ਨੂੰ।
ਇਹ ਹਟਦੇ ਨਹੀਂ ਆਣੇ, ਇਹ ਗੁਆਂਢੀ ਨਹੀਂ ਹਟਦੇ, ਆਲੇ ਪਤੰਗ ਪਏ। ਨਾ ਨਾ ਨਾ, ਬੱਚੇ ਆ।
ਉਹ ਉਹ ਟੰਗਾ ਦੀ ਫਿਲਮ ਆ ਰਹੀ ਟੰਗਾ ਦੀ।
ਹਾਂਜੀ, ਮੈਂ ਬਣਾਉਂਗੀ ਤੁਹਾਡਾ ਪਤੰਗ ਦਾ ਬਲੌਗ, ਅਸੀਂ ਅਲੱਗ ਬਣਾਵਾਂਗੇ। ਹਾਂਜੀ।
ਆਹੋ, ਉਹ ਮੰਜਾ ਉੱਥੇ ਲਾ ਕੇ ਨਾ, ਲਾ ਕੇ ਬੂਹੇ ਦੇ ਵਿੱਚ ਫੇਰ ਬਣਾਉਣਾ ਹੈ ਪਤੰਗ।
ਆਹੋ, ਭਾਜੀ ਹੁਣੀ ਵਿਛਾ ਕੇ ਤਾਂ ਫਿਰ ਬਣਾਉਣਗੇ। ਭਾਜੀ ਹੁਣੀ ਕੁਛ ਚੀਜ਼ਾਂ ਸੇਲ ਕਰਦੇ ਆ, ਜਿਸ ਤਰ੍ਹਾਂ ਗੁਬਾਰੇ ਹੋ ਗਏ ਜਾਂ ਪਤੰਗ ਹੋ ਗਏ, ਇੱਦਾਂ ਨਾ ਆਪਣਾ ਟਾਈਮ ਸੋਹਣਾ ਵਿਹਲਿਆਂ ਦੇ ਨਾਲੋਂ ਨਾ।
ਮਾੜੀ ਮੋਟੀ ਪ੍ਰਾਈਵੇਟ ਦੁਕਾਨ ਪਾਈ ਮੇਰੇ ਪੁੱਤ ਨੇ।
ਅਤੇ ਕਿਉਂਕਿ ਭਾਜੀ ਹੁਣਾਂ ਦੇ ਥੋੜ੍ਹੀ ਜਿੱਦਾਂ ਪ੍ਰੋਪਰ ਕੰਮ ਨਹੀਂ, ਕੋਈ ਡਿਊਟੀ ਨੌਕਰੀ ਵਗੈਰਾ ਕੋਈ ਨਹੀਂ ਇਸ ਤਰ੍ਹਾਂ ਕਰ ਸਕੇ, ਤਾਂ ਫਿਰ ਹਲਕਾ ਫੁਲਕਾ ਜਿਹਾ ਕੰਮ ਸ਼ੁਰੂ ਕੀਤਾ, ਜਿੱਦਾਂ ਪਤੰਗ ਵੇਚ ਦਿੱਤੇ ਜਾਂ ਫਿਰ ਗੁਬਾਰੇ ਵੇਚ ਦਿੱਤੇ। ਆਪਣਾ ਪਰਸਨਲੀ ਕਰਦੇ ਭਾਜੀ ਹੁਣੀ। ਹਾਂਜੀ, ਓਕੇ ਜੀ। ਅੱਛਾ ਜੀ, ਤੁਹਾਨੂੰ ਅਗਰ ਸਾਡਾ ਬਲੌਗ ਵਧੀਆ ਲੱਗਦਾ ਆ, please like, share and subscribe ਅਤੇ ਕਮੈਂਟਸ ਜ਼ਰੂਰ ਦੇਣੇ ਆ। ਅਤੇ ਓਕੇ ਜੀ, thank you very much, ਸ਼ੁਕਰੀਆ ਜੀ।